ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਮੈਂ ਟੌਪਿਕ ਤੇ ਵੀਡੀਓ ਲੈ ਕੇ ਆਪਣੇ ਜਿਹੜੇ ਪੌਣੇ ਹੁੰਦੇ ਆ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਆ। ਤੁਹਾਨੂੰ ਪਤਾ ਹੀ ਆ, ਆਪਾਂ ਕਿਚਨ ਵਿੱਚ ਕੰਮ ਕਰਦੇ ਆ ਜਾਂ ਆਪਣੇ ਕਿਚਨ ਟਾਵਲ ਵੀ ਹੁੰਦੇ, ਉਹ ਵੀ ਗੰਦੇ ਹੋ ਜਾਂਦੇ ਆ। ਆਪਾਂ ਉਹਨਾਂ ਨਾਲ ਹੀ ਆਪਣੇ ਹੁੰਦੇ ਆ ਜਿਵੇਂ ਕਿ ਗੈਸ ਚੁੱਲ੍ਹੇ ਤੇ ਆਪਣੀਆਂ ਸੈਲਫਾਂ, ਸਾਰਾ ਕੁਛ ਨਾਲ ਹੀ ਪੂੰਝ ਦਿੰਦੇ ਆ। ਪਰ ਜਿਹੜੇ ਆਪਣੇ ਰੋਟੀ ਵਾਲੇ ਪੌਣੇ ਹੁੰਦੇ ਆ, ਇਹਨਾਂ ਦੇ ਵਿੱਚ ਕੀ ਹੁੰਦਾ, ਆਪਾਂ ਰੋਟੀਆਂ ਪੈਕ ਕਰਦੇ ਹਾਂ, ਰੋਟੀ ਰੱਖਦੇ ਹਾਂ, ਹੈ ਨਾ, ਪਰ ਜਿਹੜਾ ਘਿਓ ਹੁੰਦਾ ਉਹਦੇ ਕਾਰਨ ਇਹ ਬਹੁਤ ਜ਼ਿਆਦਾ ਚਿਪਚਿਪੇ ਅਤੇ ਚਿਕਨਾਹਟ ਨਾਲ ਨਾ ਜ਼ਿਆਦਾ ਗੰਦੇ ਹੋ ਜਾਂਦੇ ਆ। ਅਤੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਇਹਨਾਂ ਨੂੰ ਧੋ ਸਕਦੇ ਹਾਂ। ਕਿਵੇਂ ਧੋਣੇ ਆ, ਹੈ ਨਾ, ਉਹ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਹਾਂ। ਬਿਲਕੁਲ ਘਰ ਵਿੱਚ ਨੋਰਮਲ ਜਿਹੀ ਚੀਜ਼ ਨਾਲ ਪਹਿਲਾਂ ਧੋ ਸਕਦੇ ਹਾਂ, ਜਿੰਨੇ ਮਰਜ਼ੀ ਗੰਦੇ ਪੌਣੇ ਹੋਣ, ਕਿਉਂਕਿ ਇਹਨਾਂ ਦੀ ਜ਼ਰੂਰਤ ਆਪਾਂ ਨੂੰ ਹਰ ਦਿਨ ਪੈਂਦੀ। ਜੇ ਇਹਦੇ ਵਿੱਚ ਕੀਟਾਣੂ ਜਰਮਸ ਰਹਿਣਗੇ ਤਾਂ ਆਪਾਂ ਨੂੰ ਬਿਮਾਰੀਆਂ ਰਹਿਣਗੀਆਂ, ਹੈ ਨਾ। ਅਤੇ ਆਪਾਂ ਜੇ ਇਹੀ ਸਾਫ਼ ਕਰਕੇ ਧੋਵਾਂਗੇ ਬਿਲਕੁਲ ਕਲੀਨ, ਬਗੈਰ ਕਿਸੇ ਕੈਮੀਕਲ ਤੋਂ ਘਰ ਵਿੱਚ, ਤੇ ਦੇਖਿਓ ਕਿੰਨੇ ਵਧੀਆ ਪੌਣੇ ਸਾਫ਼ ਸਾਫ਼ ਤੇ ਸਾਰੀ ਵਿੱਚੋਂ ਚਿਕਨਾਹਟ ਜਿਹੜੀ ਘਿਓ ਦੀ ਹੋਊਗੀ ਸਾਰੀ ਨਿਕਲ ਜੂਗੀ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਧੋ ਸਕਦੇ ਹਾਂ। ਚਲੋ ਆਪਾਂ ਸ਼ੁਰੂ ਕਰੀਏ। ਹਾਂਜੀ, ਉਹਦੇ ਲਈ ਆਪਾਂ ਕੀ ਕਰਨਾ, ਆਪਾਂ ਕੀਪਰ ਰੱਖਤਾ ਗੈਸ ਤੇ, ਗੈਸ ਨੂੰ ਕਰ ਦੇਣਾ ਆਪਾਂ ਔਨ। ਇਹਦੇ ਵਿੱਚ ਆਪਾਂ 1 ਕੱਪ ਪਾਣੀ ਦਾ ਪਾਉਣਾ। ਤੁਸੀਂ ਪੌਣਿਆਂ ਦੇ ਹਿਸਾਬ ਨਾਲ ਪਾਣੀ ਪਾਉਣਾ, ਜਿੰਨੇ ਤੁਹਾਡੇ ਕੋਲ ਪੌਣੇ। ਆਪਾਂ ਤਾਂ ਪੌਣਿਆਂ ਦੇ ਦੋ ਪੌਣੇ, ਆਪਾਂ ਪੂਰਾ 1 ਲੀਟਰ ਪਾਣੀ ਪਾਇਆ। ਇਹਨੂੰ ਪੂਰਾ ਗਰਮ ਕਰ ਲੈਣਾ, ਬਿਲਕੁਲ ਥੋੜ੍ਹਾ ਜਿਹਾ ਗਰਮ ਕਰ ਲੈਣਾ ਪਹਿਲਾਂ ਇਹਨੂੰ ਆਪਾਂ। ਹਾਂਜੀ, ਪਾਣੀ ਬਿਲਕੁਲ ਗਰਮ ਹੋ ਚੁੱਕਿਆ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਪਾਉਣਾ ਸਰਫ। ਜਿਹੜੀ ਮਰਜ਼ੀ ਤੁਸੀਂ ਸਰਫ ਵਰਤਦੇ ਹੋ, ਨਾਰਮਲ ਉਹੀ ਤੁਸੀਂ ਪਾ ਲੈਣੀ ਆ। ਪੌਣਿਆਂ ਦੇ ਹਿਸਾਬ ਨਾਲ ਮੈਂ ਇੱਥੇ 1.5 ਕੁ ਚਮਚਾ ਸਰਫ ਦਾ ਪਾਇਆ। ਤੇ ਇਸ ਦੇ ਵਿੱਚ ਹੀ ਆਪਾਂ ਜਿਹੜੇ ਪੌਣੇ ਆ ਡਿਪ ਕਰ ਦੇਣੇ, ਭਿਉਂ ਦੇਣੇ ਆ। ਗੈਸ ਚੱਲਦਾ ਰਹਿਣ ਦੇਣਾ ਤਾਂ ਕਿ ਜਿਹੜੇ ਪੌਣੇ ਆਪਣੇ ਸਵਾਰ ਕੇ ਜਿਹੜੇ ਭਿੱਜ ਸਕਣ। ਸਵਾਰ ਕੇ ਪੌਣੇ ਦੇ ਵਿੱਚ ਡਿਪ ਕਰ ਦੇਣੇ ਆ। ਪਾਣੀ ਜੇ ਆਪਾਂ ਨੂੰ ਘੱਟ ਲੱਗਦਾ ਤਾਂ ਆਪਾਂ ਪਾਣੀ ਹੋਰ ਪਾ ਸਕਦੇ ਹਾਂ। ਥੋੜ੍ਹਾ ਜਿਹਾ ਪਾਣੀ ਘੱਟ ਲੱਗਦਾ, ਆਪਾਂ ਪਾਣੀ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਤਾ। ਪੌਣੇ ਬਿਲਕੁਲ ਸਵਾਰ ਕੇ ਵਿੱਚ ਭਿੱਜ ਗਏ। ਤੇ ਹੁਣ ਆਪਾਂ ਗੈਸ ਚੱਲਦਾ ਰਹਿਣ ਦਾਂਗੇ ਘੱਟੋ ਘੱਟ 1-2 ਮਿੰਟ, ਤਾਂ ਜੋ ਰਿੱਝ ਕੇ ਜਿਹੜੀ ਦੇਖੋ ਤੁਸੀਂ ਦੇਖ ਸਕਦੇ ਆ ਆਪ ਹੀ ਦਾ ਮੈਲ ਉੱਗਣ ਲੱਗ ਗਈ। ਤੇ ਇਹਨੂੰ 1-2 ਮਿੰਟ ਆਪਾਂ ਇਸੇ ਤਰ੍ਹਾਂ ਹੀ ਭਿੱਜੇ ਰਹਿਣ ਦਾਂਗੇ, ਗੈਸ ਔਨ ਰਹਿਣ ਦਾਂਗੇ, ਇਹਨਾਂ ਨੂੰ ਉਬਾਲਾ ਆਉਣ ਦੇਵਾਂਗੇ। ਹਾਂਜੀ, ਦੇਖ ਸਕਦੇ ਹੋ ਰਿੱਝੀ ਜਾਂਦੇ ਆ। ਦੇਖੋ ਪਾਣੀ ਰਿੱਝੀ ਜਾਂਦਾ, ਸਾਰੀ ਮੈਲ ਉੱਪਰ ਆ ਚੁੱਕੀ ਹੈ ਰਿੱਝ ਰਿੱਝ ਕੇ। ਤੁਸੀਂ ਇਹਦੇ ਵਿੱਚ ਨਿੰਬੂ ਪਾਉਣਾ ਚਾਹੋ ਪਾ ਸਕਦੇ ਹੋ, ਸਿਰਕਾ ਵਗੈਰਾ, ਪਰ ਮੈਨੂੰ ਲੋੜ ਨਹੀਂ ਪੈਂਦੀ। ਮੈਂ ਇਸੇ ਤਰ੍ਹਾਂ ਹੀ ਪੌਣੇ ਧੋ ਲੈਂਦੀ ਕਿ ਬਹੁਤ ਹੀ ਜ਼ਿਆਦਾ ਕਲੀਨ ਹੋ ਜਾਂਦੇ ਤੇ ਕੋਈ ਬੈਡ ਸਮੈਲ ਨਹੀਂ ਆਉਂਦੀ, ਬਿਲਕੁਲ ਸਾਫ਼ ਹੋ ਜਾਂਦੇ ਆ। ਸਾਰੀ ਜਿਹੜੀ ਇਹ ਵਿੱਚੋਂ ਧੰਧਿਆਈ ਆ ਉਹ ਸਾਰੀ ਉੱਪਰ ਆ ਜਾਂਦੀ ਆ। ਗਰਮ ਪਾਣੀ ਦੇ ਵਿੱਚ ਸਰਫ ਪਾਈ ਹੁੰਦੀ ਕਿਉਂਕਿ ਉਹਦੇ ਵਿੱਚ ਕਾਸਟਰਡ ਹੁੰਦਾ ਬਹੁਤ ਜ਼ਿਆਦਾ, ਹੈ ਨਾ, ਤੇ ਉਹਦੇ ਨਾਲ ਕੀ ਸਾਰੀ ਜਿਹੜੀ ਧੰਧਿਆਈ ਉੱਪਰ ਆ ਜਾਂਦੀ, ਪੌਣੇ ਆਪਣੇ ਬਿਲਕੁਲ ਕਲੀਨ ਹੋ ਜਾਂਦੇ ਆ। ਤੁਸੀਂ ਦੇਖ ਸਕਦੇ ਹੋ, ਦੇਖੋ।
ਹੁਣ ਆਪਾਂ ਇਸ ਨੂੰ ਕਰ ਦਾਂਗੇ ਬੰਦ, ਕਿਉਂਕਿ ਆਪਣੇ ਰਿੱਝ ਚੁੱਕੇ ਆ ਪੌਣੇ, ਬਿਲਕੁਲ ਕਲੀਨ ਹੋ ਚੁੱਕੇ। ਹੁਣ ਇਹਨੂੰ ਬੰਦ ਕਰ ਦਾਂਗੇ ਗੈਸ ਨੂੰ। ਹੁਣ ਆਪਾਂ ਨੂੰ ਸਾਬਣ ਲਾਉਣ ਦੀ ਲੋੜ ਨਹੀਂ, ਆਪਾਂ ਕਲੀਨ ਕਰਕੇ ਦਿਖਾਉਂਦੇ। ਹਾਂਜੀ, ਆਪਾਂ ਇੱਥੇ ਗਰਮ ਪਾਣੀ ਵਿੱਚੋਂ ਪੌਣੇ ਜਿਹੜੇ ਕੱਢ ਲਾਂਗੇ। ਇਸ ਤਰ੍ਹਾਂ ਮਲਾਂਗੇ ਹੱਥ ਨਾਲ ਹੀ ਗਰਮ ਗਰਮ, ਨਾਲ ਟੂਟੀ ਛੱਡ ਲਾਂਗੇ ਤਾਂ ਕਿ ਜਿਹੜੀ ਜ਼ਿਆਦਾ ਗਰਮ ਆਪਣੇ ਹੱਥ ਨਾ ਮੱਚਣ। ਆਹ ਆਪਣਾ ਪਾਣੀ ਆਪਾਂ ਡੋਲ੍ਹ ਦਾਂਗੇ ਸਾਰਾ, ਜਿਹਦੇ ਵਿੱਚ ਆਪਾਂ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਹੱਥ ਨਾਲ ਟੂਟੀ ਤੇ ਬਸ ਮਲ ਲੈਣਾ। ਤੁਸੀਂ ਦੇਖ ਸਕਦੇ ਹੋ ਪੌਣੇ ਆਪਣੇ ਬਿਲਕੁਲ ਕਲੀਨ ਹੋਈ ਜਾਂਦੇ ਆ, ਕੋਈ ਸਾਬਣ ਲਾਉਣ ਦੀ ਵੀ ਲੋੜ ਨਹੀਂ ਹੈਗੀ। ਆਰਾਮ ਦੇ ਪੌਣੇ ਬਿਲਕੁਲ ਸਾਫ਼ ਹੋ ਜਾਣੇ। ਲਓ ਜੀ, ਧੰਦਿਆਈ ਸਾਰੀ ਨਿਕਲ ਗਈ। ਇਸ ਤਰੀਕੇ ਨਾਲ 1 ਤੋਂ 2 ਮਿੰਟ ਲੱਗਦੇ ਆਪਣੇ ਪੌਣੇ ਧੋਣ ਨੂੰ, ਸਾਰੇ ਪੌਣੇ ਆਰਾਮ ਦੇ ਨਾਲ ਸਾਫ਼ ਹੋ ਜਾਂਦੇ ਆ। ਦੇਖੋ, ਪੌਣੇ ਆਪਣੇ ਬਿਲਕੁਲ ਕਲੀਨ ਹੋ ਚੁੱਕੇ ਆ। ਮੈਂ ਤੁਹਾਨੂੰ ਤਣੀ ਤੇ ਪਾ ਕੇ ਦਿਖਾਉਂਦੀ ਹਾਂ। ਹਾਂਜੀ, ਦੇਖ ਸਕਦੇ ਹੋ ਪੌਣੇ ਧੋਤੇ ਗਏ, ਬਿਲਕੁਲ ਗੰਦੇ ਪੌਣੇ ਸਾਫ਼ ਹੋ ਚੁੱਕੇ ਆ, ਕੋਈ ਦਾਗ ਧੱਬਾ ਨਹੀਂ ਰਿਹਾ। ਇਸ ਤਰੀਕੇ ਨਾਲ ਤੁਸੀਂ ਪੌਣੇ ਧੋ ਸਕਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.